ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪੱਖੇ ਦਾ ਕਵਰ ਬਣਾਉਣਾ ਸਿਖਾਉਣੇ ਆ ਜੀ। ਦੇਖੋ, ਪੱਖੇ ਨੂੰ ਜੇ ਆਪਾਂ ਇਸ ਤਰ੍ਹਾਂ ਹੀ ਰੱਖਦੇ ਹਾਂ ਤਾਂ ਪੱਖੇ ਉੱਤੇ ਬਹੁਤ ਜ਼ਿਆਦਾ ਰੇਤਾ, ਮਿੱਟੀ ਜੰਮ ਜਾਂਦੀ ਹੈ, ਹਨਾ, ਪੱਖੇ ਆਪਣਾ ਖਰਾਬ ਹੋ ਜਾਂਦਾ। ਬਜ਼ੁਰਗਾਂ ਦੇ ਕਹਿਣ ਵਾਂਗੂ ਮਸਾਂ ਮਸਾਂ ਚੀਜ਼ਾਂ ਬਣਦੀਆਂ ਨੇ, ਵਾਰ-ਵਾਰ ਨਹੀਂ ਬਣਦੀਆਂ ਹੁੰਦੀਆਂ। ਤੇ ਆਪਾਂ ਇਹਦਾ ਕਵਰ ਬਣਾਉਣਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦਾ ਇਸ ਤਰ੍ਹਾਂ ਗੋਲਾਈ ਦੇ ਹਿਸਾਬ ਨਾਲ ਨਾਪ ਲਵਾਂਗੇ।
ਲਓ ਜੀ, ਆਪਾਂ ਤੁਹਾਨੂੰ ਨਾਪ ਲਾਉਣਾ ਦੱਸਦੇ ਹਾਂ। ਪਹਿਲਾਂ ਸਭ ਤੋਂ ਆਪਾਂ ਕਿਵੇਂ ਨਾਪ ਲੈਣਾ। ਆਪਾਂ ਇੱਥੋਂ ਮੂਹਰਲੇ ਫਰੰਟ ਪੀਸ ਦਾ ਪਹਿਲਾਂ ਨਾਪ ਲਵਾਂਗੇ, ਇੱਥੋਂ ਲੈ ਕੇ ਇੰਚੀ ਟੇਪ ਥੱਲੇ ਤੱਕ ਇਸ ਤਰ੍ਹਾਂ। ਇਹ ਹੈਗਾ ਜੀ ਆਪਣਾ 25 ਇੰਚ। ਇਸੇ ਤਰ੍ਹਾਂ ਹੀ ਆਪਾਂ ਇਹ ਮਿਣ ਲਾਂਗੇ, ਇਹ ਵੀ ਆਪਣਾ 25 ਇੰਚ ਹੋ ਗਿਆ। ਦੇਖੋ, 25 ਇੰਚ ਇਸ ਤਰ੍ਹਾਂ ਹੋ ਗਿਆ ਤੇ 25 ਇੰਚ ਇਸ ਤਰ੍ਹਾਂ ਹੋ ਗਿਆ। ਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਹੀ ਕੱਪੜੇ ਨੂੰ ਪਹਿਲਾਂ ਗੋਲ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਮੂਹਰਲਾ ਪੀਸ ਕੱਟਾਂਗੇ ਤੇ ਬਾਅਦ ਵਿੱਚ ਕੱਟਾਂਗੇ ਆਪਾਂ ਦੂਸਰਾ ਪੀਸ। ਤੇ ਆਪਾਂ ਕੀ ਕਰਨਾ ਜੀ, ਆਪਾਂ ਦੇਖੋ 25 ਦਾ ਅੱਧ ਹੁੰਦਾ 12.5। 12.5 ਤੋਂ ਆਪਾਂ ਇੰਚ 1.5 ਇੰਚ ਕੱਪੜਾ ਵਧਾ ਕੇ ਇਸ ਤਰ੍ਹਾਂ ਕੱਟਾਂਗੇ। ਲਓ ਜੀ, ਇਹ ਆਪਾਂ 25 ਇੰਚ ਇਸ ਤਰ੍ਹਾਂ ਲੈ ਲਿਆ ਤੇ ਇਹਨੂੰ ਆਪਾਂ ਪਹਿਲਾਂ ਡਬਲ ਫੋਲਡ ਹੈ ਇਹ ਆਪਣਾ ਕੱਪੜਾ, ਡਬਲ ਫੋਲਡ ਕਰਕੇ ਆਪਾਂ 12.5 ਲੈਤਾ ਤੇ ਇਸ ਤਰ੍ਹਾਂ ਸਿੱਧੀ ਲੰਬਾਈ ਲੈਤੀ ਹੈ ਜੀ ਆਪਾਂ 25। ਤੇ ਆਪਾਂ 1.5 ਇੰਚ ਤੋਂ ਵਧਾ ਕੇ ਕੱਟਾਂਗੇ ਤਾਂ ਜੋ ਸੀਨਾ ਵਿੱਚ ਕੱਪੜਾ ਆ ਜਾਂਦਾ ਆਪਣਾ। ਸੀਨਾ ਦਾ ਮਾਰਜਨ ਰੱਖ ਕੇ ਆਪਾਂ ਫਿਰ ਆਪਾਂ ਇਹਦੀ ਕਟਾਈ ਕਰੀਏ ਜੀ। ਦੇਖੋ ਤੁਸੀਂ, ਇਸ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਇਹਦੇ ਪੀਸ ਅਲੱਗ ਕਰ ਲਾਂਗੇ, ਇਹਨੂੰ ਡਬਲ ਕਰ ਲਾਂਗੇ। ਦੇਖੋ, ਡਬਲ ਕਰਕੇ ਆਪਾਂ ਦੇਣੀ ਹੈ ਜੀ ਇਹਨੂੰ ਗੋਲ ਸ਼ੇਪ। ਆਪਾਂ ਤੁਹਾਨੂੰ ਦਿਖਾਉਣੇ ਆਗੇ ਆਪਾਂ ਸ਼ੇਪ ਕਿਵੇਂ ਦੇਵਾਂਗੇ। ਦੇਖੋ, ਜਿਵੇਂ ਸਾਈਡ ਤੋਂ ਹੈਗਾ ਜੀ 12.5, ਆਪਾਂ ਜਿਵੇਂ ਇੰਚ 1.5 ਇੰਚ ਵਧਾਇਆ ਹੋਇਆ, ਉਸ ਤਰ੍ਹਾਂ 13, 13.5 ਲੈਤਾ ਆਪਾਂ। ਇਸ ਤਰ੍ਹਾਂ ਆਈਂ ਗੋਲਾਈ ਦੇ ਹਿਸਾਬ ਨਾਲ ਮਿਣ ਮਿਣ ਕੇ ਆਪਾਂ ਪਹਿਲਾਂ ਨਾ ਐ ਨਿਸ਼ਾਨ ਲਾ ਲੈਣੇ ਹੈਗੇ। ਐ ਪਹਿਲਾਂ ਸੈਂਟਰ ਚ ਲਾਵਾਂਗੇ, ਇੰਚੀ ਟੇਪ ਨੂੰ ਘੁਮਾਉਂਦੇ ਹੋਏ ਇਸ ਤਰ੍ਹਾਂ ਆਪਾਂ ਗੋਲਾਈ ਦੇਣੀ ਹੈ। ਗੋਲਾਈ ਕਰਕੇ ਆਪਾਂ ਇਹਨੂੰ ਫਿਰ ਆਪਾਂ ਕੱਟਾਂਗੇ। ਲਓ ਜੀ, ਆਪਾਂ ਨਿਸ਼ਾਨ ਆਪਾਂ ਲਾ ਲਿਆ। ਹੁਣ ਇਸੇ ਨਿਸ਼ਾਨ ਦੇ ਹਿਸਾਬ ਨਾਲ ਆਪਾਂ ਇਹਦੀ ਕਟਾਈ ਕਰ ਲਾਂਗੇ। ਇਹ ਆਪਣਾ ਗੋਲ ਪੀਸ ਬਣ ਜੂਗਾ ਫਰੰਟ ਵਾਲਾ। ਤੇ ਹੁਣ ਆਪਾਂ ਕੱਟਾਂਗੇ ਬੈਕ ਵਾਲੇ ਪੀਸ, ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ ਆਪਾਂ। ਦੇਖੋ, ਇਹ ਗੋਲ ਪੀਸ ਆਪਾਂ ਇਸ ਤਰ੍ਹਾਂ ਕੱਟ ਲਿਆ, ਮੂਹਰਲਾ ਪੀਸ। ਹੁਣ ਆਪਾਂ ਪਿਛਲੇ ਪੀਸ ਆ ਜਿਹੜਾ ਉਹਦਾ ਨਾਪ ਲੈਣੇ ਆਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਕ ਨਾ ਲੀਰ ਲੈ ਕੇ ਥੋੜਾ ਨਿਸ਼ਾਨ ਲਾ ਦਾਂਗੇ। ਲੀਰ ਬੰਨ੍ਹ ਕੇ ਆਪਾਂ ਨਿਸ਼ਾਨ ਦੇ ਮਿਣਨ ਵਾਸਤੇ ਨਿਸ਼ਾਨ ਲਾਉਣਾ ਆਪਾਂ ਇੱਕ ਇੱਥੋਂ। ਦੇਖੋ, ਇਹ ਲੀਰ ਤੋਂ ਆਪਾਂ ਨੂੰ ਹਿਸਾਬ ਆ ਜਾਊਗਾ ਕਿ ਆਪਾਂ ਇੰਚੀ ਟੇਪ ਨੂੰ ਐਂ ਘੁਮਾਉਂਦੇ ਹੋਏ ਚਾਰੋਂ ਪਾਸੇ ਉੱਪਰ ਤੱਕ ਲੈ ਕੇ ਫਿਰ ਆਪਾਂ ਇਹ ਨਿਸ਼ਾਨ ਲਾਵਾਂਗੇ। ਲਓ ਜੀ, ਦੇਖੋ, ਪੂਰਾ ਇੰਚੀ ਟੇਪ ਹੈਗਾ ਜੀ 60 ਇੰਚ ਦਾ, ਪੂਰਾ ਇੰਚੀ ਟੇਪ ਹੋ ਗਿਆ। ਤੇ ਜਿਹੜਾ ਆਪਣੇ ਕੋਲੇ ਇਹ ਥੋੜੀ ਜਿਹੀ ਜਗ੍ਹਾ ਰਹਿ ਗਈ, ਇੱਥੋਂ ਆਪਾਂ ਨਿਸ਼ਾਨ ਰੱਖ ਕੇ ਇੰਚੀ ਫੇਰ ਮਿਣ ਲਾਂਗੇ। 10 ਕੁ ਇੰਚ ਆਪਣਾ ਇਹ ਹੋ ਗਿਆ, 60 ਇੰਚ ਦਾ ਹੋ ਗਿਆ ਜੀ ਪੂਰਾ ਇੰਚੀ ਟੇਪ ਤੇ 10 ਇੰਚ ਦਾ ਹੋ ਗਿਆ ਜੀ ਉੱਪਰੋਂ ਆਪਣਾ ਹੋ ਗਿਆ ਇਹ ਸਾਰਾ 70 ਇੰਚ ਆਪਾਂ ਕੱਪੜਾ ਇਸ ਤਰ੍ਹਾਂ ਲੈਣਾ ਜੀ।
ਤੇ ਦੇਖੋ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਦੇਖੋ, ਆਏਂ ਆਪਾਂ ਇਹ ਫੋਲਡ ਕੀਤਾ, ਦੇਖੋ ਡਬਲ ਫੋਲਡ ਹੋਣ ਕਰਕੇ ਆਪਣਾ ਹੋ ਗਿਆ 35। ਇਹ ਦੇਖੋ, 35 ਹੋ ਗਿਆ। 10-11 ਇੰਚ ਦੀ ਹੈਗੀ ਸੀ ਇਹਦੀ ਚੌੜਾਈ, ਉਹ ਆਪਾਂ ਚੌੜਾਈ ਲੈ ਲਈ। ਤੇ ਹੁਣ ਆਪਾਂ ਨਿਸ਼ਾਨ ਲਾ ਕੇ ਸਾਰੇ ਪੀਸ ਨੂੰ ਇਸ ਤਰ੍ਹਾਂ ਕੱਟ ਦਾਂਗੇ। ਇਹ ਡਬਲ ਕੱਪੜਾ ਆਪਣਾ, ਇਹ ਹੈਗਾ ਆਪਾਂ 35 ਇੰਚ ਲੈਤਾ, ਇੰਚ 1.5 ਇੰਚ ਆਪਾਂ ਇਹ ਤੋਂ ਵੀ ਵਧਾਵਾਂਗੇ ਥੋੜਾ ਜਿਹਾ, ਕਿਉਂਕਿ ਆਪਾਂ ਇਹਦੇ ਵਿੱਚ ਜਾਂ ਤਾਂ ਲਾਸਟਿਕ ਪਾਵਾਂਗੇ ਤੇ ਜਾਂ ਆਪਾਂ ਇੱਕ ਨਾਲੀ ਟਾਈਪ ਡੋਰੀ ਪਾਵਾਂਗੇ। ਇਸ ਕਰਕੇ ਆਪਾਂ ਇਹ ਥੋੜਾ ਇੰਚ ਹੋਰ ਵੀ ਵਧਾ ਕੇ ਮਾਰਜਨ ਆਪਾਂ ਲੈਤਾ ਹੈਗਾ। ਲੋ ਜੀ, ਆਪਾਂ ਇਹਦੀ ਕਟਾਈ ਕਰ ਲੈਤੀ ਹੈ। ਦੇਖੋ ਪੀਸ ਦੀ 10 ਇੰਚ ਜਿਹੜਾ ਆਪਣਾ ਜੋੜ ਪਾਉਣਾ, ਆਪਾਂ ਜੋੜ ਦਾ ਵੀ 10 ਇੰਚ ਦਾ ਕੱਪੜਾ ਕੱਢ ਲਾਂਗੇ। ਥੋੜੀ ਜਿਹੀ ਸੀਨ ਆਜੂ, 11 ਇੰਚ ਕਰ ਲੈਂਦੇ ਹੈਗੇ। ਤੇ ਲਓ ਜੀ, ਆਪਾਂ ਜੋੜ ਵਾਲਾ ਕੱਪੜਾ ਵੀ ਇਹਦੇ ਵਿੱਚ ਮਿਣ ਕੇ ਆਪਾਂ ਇਸ ਤਰ੍ਹਾਂ ਕੱਢ ਲਾਂਗੇ ਸਾਰੇ ਕੱਪੜੇ ਨੂੰ। ਤੇ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਆਪਾਂ ਐਵੇਂ ਦੀਆਂ ਵੀਡੀਓ ਬਣਾਉਂਦੇ ਰਹੀਏ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਰਹੀਏ ਤੇ ਆਪਣੀ ਚੀਜ਼ਾਂ ਦੀ ਸਾਂਭ ਸੰਭਾਲ ਵੀ ਹੋ ਜਾਂਦੀ ਹੈ। ਇਹ ਆਪਾਂ ਕਿਸੇ ਵੀ ਕੱਪੜੇ ਦਾ ਬਣਾ ਸਕਦੇ ਆਂਗੇ, ਚਾਹੇ ਕੋਈ ਆਪਣੇ ਕੋਲੇ ਵਧੀਆ ਜਿਹਾ ਦੁਪੱਟਾ ਪਿਆ ਹੋਵੇ, ਸਖਤ ਜਿਹਾ ਹੋਵੇ, ਹਾਰਡ ਜਿਹਾ, ਤੇ ਚਾਹੇ ਆਪਣੇ ਕੋਲੇ ਕੋਈ ਵੀ ਫਾਲਤੂ ਕੱਪੜਾ ਪਿਆ ਹੋਵੇ। ਲਓ ਜੀ, ਆਪਾਂ ਇਹ ਦੇਖੋ ਜੋੜ ਵਿੱਚ ਰੱਖ ਕੇ ਆਪਾਂ ਤੁਹਾਨੂੰ ਮਿਣ ਕੇ ਦਿਖਾਤਾ, ਇਹ ਆਪਣਾ ਪੂਰਾ ਕੱਪੜਾ ਹੋ ਗਿਆ। ਤੇ ਜੇ ਤੁਸੀਂ ਚਾਹੋ ਤਾਂ ਇੰਚੀ ਟੇਪ ਨੂੰ ਆ ਗੋਲ ਕੱਪੜੇ ਦੇ ਐ ਹਿਸਾਬ ਨਾਲ ਘੁਮਾਉਂਦੇ ਹੋਏ ਆਪਾਂ ਤੁਸੀਂ ਇਸ ਤਰ੍ਹਾਂ ਵੀ ਨਾਪ ਲੈ ਸਕਦੇ ਹੋਗੇ। ਹੁਣ ਆਪਾਂ ਜੇ ਕੋਈ ਫੁੱਲਾਂ ਦੇ ਨਾਪ ਦੀ, ਜਿਵੇਂ ਇਹਦੇ ਵਿੱਚ ਨੀਲੇ ਕਲਰ ਦੇ ਫਲਾਵਰ ਨੇ, ਉਸ ਹਿਸਾਬ ਨਾਲ ਇੱਕ ਕੱਪੜਾ ਲੈਤਾ ਜੀ ਛੋਟਾ ਜਿਹਾ। ਇਹਦੀ ਆਪਾਂ ਥੋੜੀ ਜਿਹੀ ਆਪਾਂ ਪਾਈਪਿੰਗ ਟਾਈਪ ਤੇ ਫਰਿੱਲ ਲਾਵਾਂਗੇ ਛੋਟੀ ਛੋਟੀ। ਲਓ ਜੀ, ਉੱਪਰਲੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ ਉੱਪਰ ਤੇ ਵਿਚਾਲੇ ਰੱਖੀ ਆਪਾਂ ਫਰਿੱਲ। ਆਪਾਂ ਥੋੜੀ ਥੋੜੀ ਦੂਰ ਤੱਕ ਇੱਕ ਇੱਕ ਦੋ ਦੋ ਛੋਟੇ ਛੋਟੇ ਵਲ ਪਾਉਂਦੇ ਹੋਏ ਉੱਪਰਲੇ ਕੱਪੜੇ ਨੂੰ ਉੱਪਰ ਰੱਖ ਕੇ ਇਸ ਤਰ੍ਹਾਂ ਹੀ ਸੀਨ ਲਗਾਵਾਂਗੇ। ਚਾਰੋਂ ਪਾਸੇ ਆਪਾਂ ਇਹ ਫਰਿੱਲ ਲਗਾਉਣੀ ਹੈ, ਤਾਂ ਜੋ ਆਪਣਾ ਜਿਹੜਾ ਇਹ ਕਵਰ ਹੈ ਥੋੜਾ ਜਿਹਾ ਫੈਂਸੀ ਤੇ ਦੇਖਣ 'ਚ ਵੀ ਵਧੀਆ ਬਣ ਕੇ ਤਿਆਰ ਹੋ ਜੇ। ਲਓ ਜੀ, ਦੇਖੋ ਆਪਾਂ ਫਰਿੱਲ ਲਗਾ ਲਈ ਹੈ। ਦੇਖੋ ਕਿੰਨਾ ਸੋਹਣਾ ਇਹ ਗੋਲ ਗੋਲ ਕੱਪੜਾ ਬਣ ਕੇ ਆਪਣਾ ਤਿਆਰ ਹੋ ਗਿਆ। ਜਿਹੜਾ ਹੁਣ ਆਪਣਾ ਬੈਕ ਵਾਲਾ ਕੱਪੜਾ ਜੀ, ਆਪਾਂ ਇਹ ਥੋੜਾ ਜਿਹਾ ਫੋਲਡ ਕਰਨਾ ਡੋਰੀ ਪਾਉਣ ਵਾਸਤੇ। ਲਓ ਜੀ, ਆਪਣਾ ਜਿਹੜਾ ਕੰਨੀ ਵਾਲਾ ਪਾਸਾ ਸੀ, ਆਪਾਂ ਐਂ ਕਰ ਲਿਆ, ਆਪਾਂ ਅੰਦਰ ਫੋਲਡ ਨਹੀਂ ਕੀਤਾ ਹੈਗਾ ਇਹਨੂੰ। ਤੇ ਥੋੜੀ ਜਿਹੀ ਰੱਖੀ ਹੈ ਜੀ ਆਪਾਂ ਜਗ੍ਹਾ, ਇੱਕ ਬਣਾਈ ਆਪਾਂ ਡੋਰੀ। ਸੂਈ ਦੀ ਮਦਦ ਨਾਲ ਆਪਾਂ ਡੋਰੀ ਨੂੰ ਇਹ ਸਾਰੇ ਵਿੱਚ ਪਰੋ ਦੇਣਾ ਹੈਗਾ, ਜਿਵੇਂ ਆਪਾਂ ਨਾਲਾ ਹੁੰਦਾ, ਇਸ ਟਾਈਪ ਆਪਾਂ ਡੋਰੀ ਬਣਾ ਕੇ ਸਾਰੇ ਵਿੱਚ ਪਾ ਦੇਣੀ ਹੈ। ਤੇ ਦੇਖੋ ਆਪਣਾ ਕਵਰ ਹੈ ਜਿਹੜਾ 10 ਮਿੰਟਾਂ 'ਚ ਬਣ ਕੇ ਤਿਆਰ ਹੋ ਜਾਊਗਾ ਤੇ ਕੋਈ ਇਹ ਤੇ ਟਾਈਮ ਨਹੀਂ ਲੱਗਦਾ, ਬਹੁਤ ਛੇਤੀ ਬਣਦਾ ਤੇ ਬਣਾਉਣਾ ਵੀ ਬਹੁਤ ਹੀ ਈਜ਼ੀ ਹੈ। ਲਓ ਜੀ, ਆਪਾਂ ਇੱਕ ਗੱਠ ਲਗਾ ਲਈ ਤੇ ਜਿਹੜੀ ਇਹ ਵਿੱਚੋਂ ਨਿਕਲੇ ਨਾ ਤੇ ਉੱਪਰ ਇਹਨੂੰ ਜਿਹੜੇ ਦੋ ਪੀਸ ਸੀ ਉੱਪਰ ਨੀਚੇ ਕਰਕੇ ਇਹਨੂੰ ਆਪਾਂ ਸੰਢ ਲਾ ਲਿਆ। ਲਓ ਜੀ, ਹੁਣ ਆਪਾਂ ਤੁਹਾਨੂੰ ਚੜ੍ਹਾ ਕੇ ਦਿਖਾਉਂਦੇ ਆ ਕਵਰ। ਦੇਖੋ ਤੁਸੀਂ ਕਿੰਨਾ ਵਧੀਆ ਕਵਰ ਬਣਿਆ ਤੇ ਸਾਰਾ ਆਪਣਾ ਪੱਖਾ ਕਵਰ ਹੋ ਗਿਆ। ਦੇਖੋ ਜੀ, ਆਪਣਾ ਡਸਟ ਮਿੱਟੀ ਤੋਂ ਜਿਹੜੀ ਚੀਜ਼ ਹੈਗੀ ਆ, ਇਹ ਆਪਣੀ ਢਕੀ ਰਹੂਗੀ। ਲਓ ਜੀ, ਜਿਹੜੀ ਡੋਰੀ ਹੈ ਦੇਖੋ ਤੁਸੀਂ, ਇਹ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰ ਦਾਂਗੇ। ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਇਹ ਕਵਰ ਬਣਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਪਲੀਜ਼।